ਕਿਤੇ ਵੀ ਕੰਮ ਕਰਾਉਣ ਚੱਲ ਜਾਓ, ਜੀ ਹਜ਼ੂਰੀ ਸਾਰੀ ਹੋ ਰਹੀ ਹੈ। ਸਰਕਾਰ ਬਹੁਤ ਹੀ ਅੱਛੇ ਕੰਮ ਕਰ ਰਹੀ ਹੈ।
ਤੇ ਮੋਦੀ ਦੀ ਸਰਕਾਰ ਕਦੀ ਵੀ ਨਹੀਂ ਪੰਜਾਬ ਵਿੱਚ ਨਹੀਂ ਬਣੇਗੀ।
ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਸਰ ਤਰਸੇਮ ਲਾਲ ਆ, ਮੈਂ aam aadmi party ਦਾ joint secretary, district joint secretary ਹਾਂ। ਔਰ ਪਾਰਟੀ ਨੇ ਜੋ ਵੀ ਅੱਜ ਤੱਕ ਕੰਮ ਕੀਤਾ, ਕੋਈ ਵੀ ਮਾੜਾ ਨਹੀਂ ਕੀਤਾ। ਪਹਿਲੇ ਨੰਬਰ ਤੇ ਕਾਨੂੰਨ ਵਿਵਸਥਾ ਜਿਹੜੀ ਵਿਗੜੀ ਤਿਗੜੀ ਸੀ, ਬਹੁਤ ਜ਼ਿਆਦਾ ਗਲਤ ਮਲਤ ਵਿਵਹਾਰ ਹੁੰਦਾ ਸੀ ਬੋਲਣ ਤੇ ਪੁਲਿਸ ਵਾਲੇ, ਉਹ ਕਾਫੀ ਹੱਦ ਤੱਕ ਸੁਧਰ ਗਿਆ। ਬਾਹਰ ਕਿਤੇ ਵੀ ਕੰਮ ਕਰਾਉਣ ਚੱਲ ਜਾਓ, ਜੀ ਹਜ਼ੂਰੀ ਸਾਰੀ ਹੋ ਰਹੀ ਹੈ। ਸਰਕਾਰ ਬਹੁਤ ਹੀ ਅੱਛੇ ਕੰਮ ਕਰ ਰਹੀ ਹੈ ਔਰ ਅਸੀਂ ਸਰਕਾਰ ਦੇ ਨਾਲ ਬਹੁਤ ਚੌਦਾਂ ਸਾਲ ਦੇ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਔਰ ਪਾਰਟੀ ਨੇ ਜੋ ਵੀ ਅੱਜ ਤੱਕ ਕੰਮ ਕੀਤਾ, ਬਹੁਤ ਸਿਰੇ ਦਾ ਕੰਮ ਕੀਤਾ, ਜਿਹੜਾ ਅੱਜ ਤੱਕ ਕੋਈ ਵੀ ਸਰਕਾਰ ਨਹੀਂ ਕਰ ਸਕੀ, ਜਿਹੜੇ ਕੋਈ ਵੀ ਸਰਕਾਰ ਨਹੀਂ ਅੱਜ ਤੱਕ ਕਰ ਸਕੀ।
ਪਰ ਹੁਸ਼ਿਆਰਪੁਰ 'ਚ ਲੁੱਟਾਂ ਖੋਹਾਂ ਦਾ ਮਾਮਲਾ ਬਹੁਤ ਜ਼ਿਆਦਾ ਵੱਧ ਚੁੱਕਿਆ ਜੀ।
ਇਹ ਲੁੱਟ ਖੋਹਾਂ ਦੇ ਜਿਹੜੇ ਮਾਮਲੇ ਸਰ, ਇਕੱਲੇ ਹੁਸ਼ਿਆਰਪੁਰ ਵਿੱਚ ਹੀ ਨਹੀਂ, ਇਹ ਸਾਰੇ ਦੁਨੀਆ ਤੇ ਹੀ ਹੈ। ਬਾਕੀ ਉਹਦੇ ਤੇ ਵੀ ਬਹੁਤ ਤਗੜਾ ਕੰਮ ਹੋ ਰਿਹਾ, ਆਉਣ ਵਾਲੇ ਟਾਈਮ 'ਚ ਉਹਨਾਂ ਤੇ ਵੀ ਬਹੁਤ ਵੱਡੀ ਨਕੇਲ ਕੱਸੀ ਜਾਏਗੀ।
ਸੋ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਇੱਕ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ aam aadmi party ਨੂੰ ਵੋਟ ਪਾਈ ਜਾਵੇ, ਜਿਸ ਨੂੰ ਦੇਖਦੇ ਹੋਏ ਪ੍ਰਚਾਰ ਵੀ ਕੀਤਾ ਜਾ ਰਿਹਾ। ਅਰਵਿੰਦ ਕੇਜਰੀਵਾਲ ਜੀ ਹੁਸ਼ਿਆਰਪੁਰ ਦੇ ਦੌਰੇ ਤੇ ਜਿਵੇਂ ਹੀ ਪਹੁੰਚਣਗੇ ਤਾਂ ਇੱਕ ਵੱਡੀ ਗਿਣਤੀ ਵਿੱਚ ਲੋਕਾਂ ਦਾ ਜਿਹੜਾ ਹੜ੍ਹ ਉਮੜੇਗਾ ਤੇ aam aadmi party ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕੀਤਾ ਜਾਵੇਗਾ, ਲੋਕਾਂ ਨੂੰ ਵੋਟਾਂ ਲਈ ਲਾਮਬੰਦ ਵੀ ਕੀਤਾ ਜਾਵੇਗਾ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਹਾਂਜੀ, ਗੁਰਬਚਨ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ ਹੁਸ਼ਿਆਰਪੁਰ ਜੀ?
ਹਾਂਜੀ,
ਅਰਵਿੰਦ ਕੇਜਰੀਵਾਲ ਜੀ ਪਹੁੰਚ ਰਹੇ ਹੁਸ਼ਿਆਰਪੁਰ ਪ੍ਰਚਾਰ ਲਈ।
ਹਾਂਜੀ, ਅਸੀਂ ਉਹਨਾਂ ਦਾ ਬਹੁਤ ਹੀ welcome ਕਰ ਰਹੇ ਹਾਂ ਇੱਥੇ ਹੁਸ਼ਿਆਰਪੁਰ ਪਹੁੰਚਣ ਤੇ। ਅਸੀਂ aam aadmi party ਬਹੁਤ ਹੀ ਵਧੀਆ ਵਧੀਆ ਕੰਮ ਪੰਜਾਬ 'ਚ ਕਰ ਰਹੇ ਆ। ਦੇਖੋ ਤੁਸੀਂ ਕਿੰਨੇ ਟੋਲ ਪਲਾਜ਼ੇ ਉਹਨਾਂ ਨੇ ਚੱਕ ਦਿੱਤੇ ਹੈਗੇ ਆ ਜਗ੍ਹਾ ਜਗ੍ਹਾ ਤੋਂ, ਔਰ ਤੁਸੀਂ ਦੇਖੋ ਜਗ੍ਹਾ ਜਗ੍ਹਾ ਤੇ ਕਲੀਨਿਕ ਖੋਲੇ ਹੋਏ, ਮਹੱਲੇ ਕਲੀਨਿਕ ਖੋਲੇ ਹੋਏ ਆ, ਲੋਕਾਂ ਨੂੰ ਬਹੁਤ ਫਾਇਦੇ ਹੋ ਰਹੇ ਆ। ਜਦੋਂ ਨਾ ਅਸੀਂ ਵਾਰਡਾਂ ਦੇ ਵਿੱਚ ਜਾਂਦੇ ਆ ਨਾ ਲੋਕਾਂ ਤੋਂ ਵੋਟਾਂ ਮੰਗਣ ਵਾਸਤੇ ਡੋਰ ਟੂ ਡੋਰ, ਲੋਕੀ ਇੰਨੇ ਖੁਸ਼ ਹੋ ਕੇ ਫਟਾਫਟ ਸਾਡੇ ਕੋਲ ਨਾ ਪੈਂਪਲੇਟ ਫੜਦੇ ਆ। ਬਹੁਤ ਹੀ ਖੁਸ਼ ਆ, ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਜੋਸ਼ ਹੈ। ਲੋਕੀ ਕਹਿੰਦੇ ਕਿ ਅਸੀਂ ਹੁਣ aam aadmi party ਨੂੰ ਜਿਤਾਉਣਾ ਹੈਗਾ ਕਿਉਂਕਿ ਇਹ ਕੰਮ ਬਹੁਤ ਵਧੀਆ ਕਰ ਰਹੀ ਹੈ।
ਕਿਵੇਂ ਦੇ ਇੱਕ ਪਾਸੇ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਸਟੇਟ ਵਿੱਚ ਪੰਜਾਬ aam aadmi party ਸਰਕਾਰ ਹੈ, ਦੋਨਾਂ ਦੀ ਟੱਕਰ ਕਾਫੀ ਮੰਨੀ ਜਾਂਦੀ ਹੈ ਕਿ ਕਿਵੇਂ ਜਿੱਤ ਨੂੰ ਦੇਖਦੇ ਹੋ ਤੁਸੀਂ, ਕਿੰਨੇ ਵੋਟਾਂ ਦਾ ਲੀਡ ਕਰੋਗੇ?
ਮੈਂ ਪੂਰੀ ਦੇ ਪੂਰੀਆਂ ਸੀਟਾਂ ਤੇ ਪੰਜਾਬ ਦੇ ਵਿੱਚ aam aadmi party ਜਿੱਤੇਗੀ ਜੀ।
ਤੇਰਾਂ
ਤੇਰਾਂ ਦੇ ਤੇਰਾਂ ਸੀਟਾਂ ਪੰਜਾਬ ਦੇ ਵਿੱਚ ਬੜੇ ਜਿੱਤੇਗੀ ਪੂਰੀ ਲੀਡ ਦੇ ਵਿੱਚ। ਔਰ ਜਿਹੜੀ ਸੈਂਟਰ ਦੀ ਸਰਕਾਰ ਆ, ਸੈਂਟਰ ਦੇ ਵਿੱਚ ਵੀ ਸਾਡੀ ਆਉਣ ਵਾਲੇ ਟਾਈਮ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਹੋਏਗੀ ਸੈਂਟਰ ਦੇ ਵਿੱਚ, ਕਿਉਂਕਿ ਲੋਕੀ ਜਿਹੜੇ ਹੈਗੇ ਬੜੇ ਖੁਸ਼ ਆ। ਪੂਰੀ ਆਲ ਇੰਡੀਆ ਦੇ ਵਿੱਚ ਸਾਰੇ ਜਣੇ ਲੋਕੀ ਦੇਖ ਰਹੇ ਕਿ aam aadmi party ਬੜਾ ਵਧੀਆ ਕੰਮ ਕਰ ਰਹੀ ਆ। ਤਾਂ ਹੀ ਡਾਕਟਰ ਰਾਜਕੁਮਾਰ ਜੀ ਜਿਹੜੇ ਦੋ ਵਾਰ ਐਮਐਲਏ ਜਿੱਤ ਚੁੱਕੇ ਹੋਏ ਹੈਗੇ ਆ, ਉਹ ਇਸ ਪਾਰਟੀ ਦੇ ਵਿੱਚ ਤਾਂ ਹੀ ਆਏ ਆ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਰਚਨਾ ਅਤਰੀ, ਮੈਂ ਡਿਸਟ੍ਰਿਕਟ ਜੁਆਇੰਟ ਸੈਕਟਰੀ ਹਾਂ।
ਜੀ ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੀ ਰੋਡ ਸ਼ੋਅ ਕੀਤਾ ਜਾ ਰਿਹਾ ਹੈ?
ਬੋ ਸਾਡੇ ਲਈ ਤਾਂ ਬੜੀ ਖੁਸ਼ ਖੁਸ਼ੀ ਵਾਲੀ ਗੱਲ ਹੈ ਕਿ ਕੇਜਰੀਵਾਲ ਜੀ ਔਰ ਸਾਡਾ ਸੀਐਮ ਜੀ ਇੱਥੇ ਆ ਰਹੇ ਹਨ। ਇਹ ਸਾਡੀ ਸਰਕਾਰ ਜਿਹੜੀ ਹੈਗੀ ਇਮਾਨਦਾਰ ਦੀ ਸਰਕਾਰ ਆ। ਸਾਡੀਆਂ ਤੇਰਾਂ ਸੀਟਾਂ ਅਸੀਂ ਜਿੱਤਾਂਗੇ।